ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂਗੇ ਬਠਿੰਡਾ ਟੂ ਚੰਡੀਗੜ੍ਹ ਰੋਡ ਦੇ ਉੱਤੇ ਪਿੰਡ ਗਿੱਲ, ਤੇ ਅੱਜ ਫੇਰ ਤੁਹਾਨੂੰ ਇੱਕ ਖਜ਼ਾਨਾ ਹੀ ਹੈਗਾ ਤੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਸਾਰੀ, ਤੇ ਬਹੁਤ ਹੀ ਚੰਗੀ ਚੀਜ਼ ਹੈਗੀ। ਤੁਸੀਂ ਆਪਣੇ ਪੇਜ ਤੇ ਬਾਈ ਕਿੰਨੀਆਂ ਵੀਡੀਓ ਦੇਖੀਆਂ ਗਈਆਂ, ਤੇ ਘੱਟੋ ਘੱਟ ਪੰਜ ਬੰਦੇ ਦੀ ਆਪਾਂ ਇਸ ਤੋਂ ਪਹਿਲਾਂ ਵੀਡੀਓ ਪਾਈ ਆ, ਤੇ ਬਾਈ ਆਪਣਾ ਛੇਵਾਂ ਗਾ, ਤੇ ਆਪ ਨੂੰ ਲੱਗਦੀਆਂ ਚੰਗੀਆਂ ਕਿ ਆਪਾਂ ਖੁਦ ਪੀਂਦੇ ਆ ਬਾਈ ਇਹ ਚੀਜ਼। ਤੇ ਬਾਈ ਨਾਲ ਕਰਾਉਂਦੇ ਆ ਗੱਲ ਤੇ ਸਾਰੀ ਗੱਲਬਾਤ, ਤੇ ਚੰਗੀ ਚੀਜ਼ ਹੁੰਦੀ ਆ, ਬਾਈ ਕੋਲੇ ਖੜਿਆ ਕਰੋ। ਤੇ ਬਾਈ ਜੀ ਦੱਸੋ ਮਾੜਾ ਜੀ ਇਹਦੇ ਬਾਰੇ ਕੁਛ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ, ਤੁਹਾਡੇ ਦੇਖਣ ਵਾਲੇ ਚੈਨਲ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆਪਾਂ ਤਾਂ ਬਾਈ ਇਹ ਕਹਿੰਦੇ ਆ ਵੀ ਜਿਹੜੇ ਆਪਣੇ ਆ ਕੋਲਡ Drink ਵਗੈਰਾ ਹੋਰ ਪੀਂਦੇ ਹੋ, ਠੀਕ ਹੈ, ਉਹ ਕੈਮੀਕਲ ਹੁੰਦੇ ਆ ਬਾਈ।
ਹਾਂਜੀ ਬਾਈ, ਕੈਮੀਕਲ ਹੁੰਦੇ, ਠੀਕ।
ਇਹ ਆਪਾਂ ਜਿਹੜਾ ਚੀਜ਼ ਬਣਾਉਣੇ ਆ ਇਹ ਅੱਖਾਂ ਦੇ ਸਾਹਮਣੇ ਦਾ ਬਣਦੀ ਆ, ਹੈ।
ਹਾਂਜੀ ਬਾਈ,
ਇਹ ਬਾਈ ਜੀ ਆਪਾਂ ਪੂਰਾ ਮਿਹਨਤ ਨਾਲ ਪੂਰਾ ਬਦਾਮ ਕਾਜੂ ਸਾਰਾ ਜਿੰਨੀ ਰਸਤ ਰਗੜੇ ਦੇ ਵਿੱਚ ਸਰਦਾਈ ਦੇ ਵਿੱਚ ਪੈਂਦੀ ਹੈ, ਉਹ ਆਪਾਂ ਸਾਰੀ ਪ੍ਰੋਪਰ ਪਾ ਕੇ ਇੱਥੇ ਜਿੰਮ ਵਾਲੇ ਮੁੰਡੇ ਛਕ ਕੇ ਜਾਂਦੇ ਆ ਜੀ ਆਪਣੇ ਕੋਲੇ, ਹੋਰ ਮੁੰਡੇ ਛਕ ਕੇ ਜਾਂਦੇ ਆ।
ਸਾਰੀ ਪਾਉਂਦੇ ਹੋ। ਚਲ ਵਧੀਆ ਗੱਲ।
ਤੇ ਹੋਰ ਵੀ ਆਪਾਂ ਸੰਗਤ ਨੂੰ ਕਹਿੰਦੇ ਆ ਵੀ ਆਓ ਤੇ ਛਕ ਕੇ ਸਾਡਾ ਕੋਲੇ ਜਾਓ। ਤੇ ਸਰੀਰ ਲਈ ਇਹ ਗਰਮੀ ਦੇ ਵਿੱਚ ਵੀ ਤਾਂ ਇੱਕ ਬਹੁਤ ਵੱਡਾ ਤੋਹਫਾ ਹੈਗਾ ਤੇ ਬਹੁਤ ਵਧੀਆ ਚੀਜ਼ ਹੈ ਜੀ।
ਤੇ ਪਾਉਂਦੇ ਬਾਈ ਕੀ ਕੀ ਆ? ਸਾਰੀਆਂ ਕਿਹੜੀ ਰਸਤ ਕਿਹੜੀ ਹੁੰਦੀ ਉਹੀ ਪਾਉਂਦੇ ਮੇਨ ਹੀ?
ਰਸਤ ਬਾਈ ਜੀ ਇਹਦੇ ਵਿੱਚ ਬਦਾਮ, ਕਾਜੂ, ਇਲਾਇਚੀ, ਖਸਖਸ, ਮਗਜ, ਠੀਕ ਹੈ, ਗੁਲਾਬ ਦੇ ਫੁੱਲ, ਕਾਲੀ ਮਿਰਚ ਤੇ ਮਿਸਰੀ ਹੋ ਗਈ ਜੀ, ਤੇ ਆਪਣਾ ਸ਼ੱਕਰ ਹੋ ਗਈ ਜੀ।
ਹਾਂਜੀ, ਇਲਾਇਚੀ ਤੇ ਖਸਖਸ ਹੋ ਗਈ ਨਾ, ਸ਼ੱਕਰ। ਅੱਛਾ, ਤੁਸੀਂ ਸ਼ੱਕਰ ਪਾਉਂਦੇ ਹੋ।
ਹਾਂ, ਇਹ ਪਾਉਂਦੇ ਆ। ਇੱਥੇ ਥੋੜ੍ਹਾ ਜਿਹਾ ਸਮਾਨ ਆਪਣਾ ਪਿੱਛੇ ਹੀ ਘਰ ਹੈ, ਆਪਾਂ ਉੱਥੋਂ ਹੀ ਤਿਆਰ ਕਰਕੇ ਲਿਆਉਂਦੇ ਆ ਬਾਈ ਘਰੇ।
ਹਾਂਜੀ, ਠੀਕ ਹੈ।
ਫਿਰ ਇੱਥੇ ਥੋੜ੍ਹਾ ਜਿਹਾ ਮਟੀਰੀਅਲ ਥਾਂ ਜਗ੍ਹਾ ਜਗ੍ਹਾ ਦੀ ਥੋੜ੍ਹੀ ਜਿਹੀ ਉਹ ਸੀ ਸਮੱਸਿਆ ਸੀਗੀ, ਹੁਣ ਇੱਥੇ ਆਪਾਂ ਵਧੀਆ ਬਣਾ ਕੇ ਜਗ੍ਹਾ।
ਸਮੱਸਿਆ ਹੈਗੀ, ਠੀਕ ਆ। ਤੇ ਬਾਈ ਪੀਤਾ ਮੈਂ ਵੀ ਗਲਾਸ ਤੇ ਬਹੁਤ ਟੇਸਟੀ ਸੀਗਾ।
ਹਾਂ ਹਾਂ ਜੀ ਹਾਂ, ਬਾਕੀ ਛਕ ਕੇ ਆਪ ਹੀ ਦੱਸਦੇ ਆ ਜੀ ਮੁੰਡੇ।
ਤੇ ਹਾਂ, ਨਹੀਂ ਆਪਾਂ ਬਾਈ ਆਪਦਾ ਐਕਸਪੀਰੀਅੰਸ ਦੱਸਦੇ ਹਾਂ ਵੀ ਬਹੁਤ ਵਧੀਆ ਬਣਾਉਂਦੇ ਹੋ ਤੁਸੀਂ।
ਹਾਂ ਹਾਂ ਜੀ ਹਾਂ। ਨਹੀਂ ਆਪਾਂ ਜੀ ਦਲ ਪੰਥ ਦੇ ਵਿੱਚ ਸੇਵਾ ਕਰਦੇ ਆ ਜੀ, ਪਤਾ ਜੀ ਆਪਾਂ ਨੂੰ ਵੀ ਕੀ ਚੀਜ਼ ਪੈਂਦੀ ਹੈ ਜਾਂਦੇ ਹਾਂ, ਮਰਿਆਦਾ ਸਾਰੀ ਜੀ ਆਪਾਂ ਉਸ ਹਿਸਾਬ ਨਾਲ ਕਰਦੇ ਆ ਜੀ।
ਠੀਕ ਹੈ ਜੀ। ਹਾਂਜੀ, ਚਲੋ ਮਰਿਆਦਾ ਤੁਹਾਨੂੰ ਪਤਾ ਹੀ ਹੈ ਚੀਜ਼ ਦਾ। ਹਾਂ ਠੀਕ ਹੈ। ਇਹ ਤੁਸੀਂ ਮਤਲਬ ਸਿੰਪਲ ਬਣਾਉਂਦੇ ਆ ਕਿ ਉਹ ਕਿਹੜੀ ਸਿੱਧੀ ਦੇਗਾ ਨਹੀਂ
ਹਾਂਜੀ, ਨਹੀਂ ਸ਼ਹੀਦੀ ਦੇ ਨਹੀਂ ਜੀ ਅਸੀਂ ਲਾਉਂਦੇ, ਅਸੀਂ ਸ਼ਰਧਾਈ ਇਕੱਲੀ ਛਕਾਉਂਦੇ ਆ ਜੀ।
ਇਕੱਲੇ ਹੀ? ਠੀਕ ਹੈ, ਠੀਕ ਹੈ।
ਹਾਂ,
ਤੇ ਕੋਈ ਇਹ ਚੀਜ਼ ਦਾ ਕੋਈ ਤੁਹਾਨੂੰ ਕੋਈ ਮਨਾਹੀ ਜਾਂ ਕੋਈ ਚੀਜ਼ ਤਾਂ ਨਹੀਂ?
ਨਹੀਂ ਨਹੀਂ ਜੀ, ਕੋਈ ਆਪਾਂ ਨੂੰ ਹਜੇ ਤੇ ਕੋਈ ਨਹੀਂ ਜੀ।
ਕੋਈ ਵੀ ਨਾ ਰਹੀ ਆਉਣੀ ਵੀ ਨਹੀਂ ਚਾਹੀਦੀ, ਕਿਉਂ ਤੁਸੀਂ ਚੰਗੀ ਚੀਜ਼।
ਆਪਣੇ ਜਥੇਦਾਰ ਸਾਹਿਬ ਆ ਇੱਥੇ ਬਾਬਾ ਬੂਟਾ ਸਿੰਘ ਜੀ, ਬਾਬਾ ਬਲਜੀਤ ਸਿੰਘ ਜੀ, ਜਥੇਦਾਰ ਹਰਪ੍ਰੀਤ ਸਿੰਘ ਜੀ, ਤੇ ਸਾਡੇ ਖਿਆਲੀਏ ਦਲ ਬਾਬਾ ਬਾਬਾ ਜੀ, ਤੇ ਸਾਰੇ ਆਪਣੇ ਨਾਲ ਵਧੀਆ ਜੀ।
ਹਾਂਜੀ,
ਇੱਥੇ ਮਹੱਲਾ ਖੇਡ ਕੇ ਗਏ ਆ।
ਵਧੀਆ ਹੈਗੇ।
ਹੁਣ ਬਾਬਾ ਕੁਲਦੀਪ ਸਿੰਘ ਜੀ ਕੋਟ ਦੁੰਨੇ ਵਾਲੇ ਦਸ ਘੋੜੇ ਲੈ ਕੇ ਆਏ ਸੀ, ਆਪਣੇ ਖੇਤ ਬੈਠੇ ਸੀ ਇੱਧਰ।
ਅੱਛਾ ਜੀ, ਠੀਕ ਹੈ ਜੀ,
ਤੇ ਹੁਣ ਆਪਣਾ ਪੜਾਅ ਇੱਧਰ ਲਾਇਆ ਹੋਇਆ ਜੀ ਲਹਿਰਾ ਮੁਹੱਬਤ, ਜਥੇਦਾਰ ਕਰਨ ਸਿੰਘ ਜੀ, ਉਹਨਾਂ ਦੇ ਘੋੜਿਆਂ ਦੇ ਸਮਾਨ ਘੋੜਿਆਂ ਦੇ ਜਥੇਦਾਰ ਆ।
ਠੀਕ ਹੈ ਜੀ, ਠੀਕ ਹੈ ਜੀ। ਉਹ ਤਾਂ ਮੈਂ ਅੱਜ ਵੀ ਮੈਂ ਕਦੋਂ ਇੱਥੇ ਆ ਰਿਹਾ ਸੀ ਤੇ ਮੈਨੂੰ ਮਿਲੇ ਹੈਗੇ ਆ, ਫੌਜਾਂ ਮਿਲੀਆਂ।
ਹਾਂਜੀ ਹਾਂਜੀ, ਉਹ ਆਪਣਾ ਸਾਰੀ ਉਹਨਾਂ ਦੀ ਓਟ ਆਸਰੇ ਦੇ ਨਾਲ ਚੱਲਦੇ ਆ ਜੀ ਆਪਾਂ।
ਹਾਂ, ਉਹ ਲਾਈਵ ਵੀ ਪਾਇਆ ਸੀ ਮੈਂ ਮੈਂ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੇ ਪਿੱਛੇ ਹੀ ਆਇਆ ਹੈਗਾ, ਮੈਂ ਓਵਰਟੇਕ ਨਹੀਂ ਕੀਤਾ ਨੂੰ।
ਹਾਂਜੀ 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 ਹਾਂ, ਆਪਾਂ ਇਹ ਹੈ ਜੀ ਬਾਈ ਜੀ ਵੀ ਆਪਾਂ ਜਿਹੜੇ ਹੁਣ ਨਵੇਂ ਮੁੰਡੇ ਹੈਗੇ ਹਨਾ, ਪੀਂਦੇ ਆ ਕੈਮੀਕਲ ਵਗੈਰਾ, ਵੀ ਯਾਰ ਉਹਨਾਂ ਨੂੰ ਚੰਗੀ ਸਿਹਤ ਦੇਈਏ, ਚੰਗੀ ਚੀਜ਼ ਪਿਆਈਏ, ਆਪਣੀ ਤਾਂ ਇੱਕ ਇਹ ਕੋਸ਼ਿਸ਼ ਆ ਬਾਈ ਜੀ।
ਹਾਂਜੀ। ਤੇ ਆ ਤੇ ਆ ਬਾਈ ਆ ਕਿਵੇਂ ਲਮਕਾਈ?
ਇਹ ਤਾਂ ਬਾਈ ਇਹ ਤਾਂ ਠੋਡੇ ਵਾਲਿਆਂ ਨੇ ਲਮਕਾਈਆਂ, ਆਪਣਾ ਨਹੀਂ ਇਹ।
ਅੱਛਾ ਚੱਲ ਇਹ ਲੌਂਕਣੀ ਚਾਹੀਦੀ ਹੈ ਬਾਈ ਜੀ, ਕਿਉਂ ਤੁਸੀਂ ਕਿਹੜੀ ਚੀਜ਼ ਤੁਸੀਂ ਪੀਈ ਜਾਂਦੇ ਹੋ ਨਾ।
ਹਾਂ ਨਹੀਂ ਨਹੀਂ ਆਪਾਂ ਬਾਈ ਸਿਰਾ, ਹਾਂ ਤੁਸੀਂ ਪੀਤੀ ਆ, ਤੁਹਾਨੂੰ ਪਤਾ ਲੱਗਿਆ ਹੋਊ ਬਾਈ ਜੀ।
ਪਰ ਹਾਂ ਨਹੀਂ ਬਾਈ ਇਹ ਚੀਜ਼ ਆ ਬਾਈ ਮੈਂ ਡੇਲੀ ਉਹ ਪੀਣਾ ਗਾ, ਕਿਉਂ ਸਾਡੇ ਪਿੰਡ ਵੀ ਹੈਗੇ, ਅਸੀਂ ਉੱਥੋਂ ਪੀਂਦੇ ਆ।
ਹਾਂ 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 ਮੈਂ ਬਾਈ ਵੈਸੇ ਮਾਲ ਦੇ ਵਿੱਚ ਇੱਥੇ ਇਲੈਕਟ੍ਰੀਕਲ ਜੌਬ ਕਰਦਾ ਸੀ, ਤੇ ਹੁਣ ਮੇਰਾ ਇੱਧਰ ਵਧੀਆ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਸਾਰੇ ਮੁੰਡੇ ਕਹਿੰਦੇ ਬਣਾ ਕੇ ਬਾਈ ਤੂੰ ਪਿਆਇਆ ਕਰ ਯਾਰ, ਤੇ ਹੁਣ ਆਪਣੇ ਸਾਰੇ ਮੁੰਡੇ ਇੱਥੇ ਪੀਂਦੇ ਆ ਨੇੜੇ ਨੇੜੇ।
ਅੱਛਾ ਅੱਛਾ ਜੀ। ਹਾਂ ਨਹੀਂ ਚੰਗੀ ਗੱਲ ਆ। ਅੱਛਾ ਬਾਈ ਦੀ ਪੜ੍ਹਾਈ ਕੀ ਕੀਤੀ ਵੀ ਹੈਗੀ?
ਹੈ ਜੀ, ਇਲੈਕਟ੍ਰੀਕਲ ਇੰਜੀਨੀਅਰ ਆ ਬਾਈ ਮੈਂ।
ਕੀ ਪੜ੍ਹਾਈ ਕੀ? ਅੱਛਾ ਅੱਛਾ, ਆਪਾਂ ਦੋਨੇ ਸੇਮ ਹੀ ਆ ਬਾਈ ਫਿਰ ਤਾਂ।
ਹਾਂਜੀ ਹਾਂਜੀ, ਮੈਂ ਡੀਜੀ ਸੈੱਟ ਵੱਡੇ ਸੁਧੀਰ ਕਿਰਲੋਸਕਰ ਉਹਨਾਂ ਦਾ ਮੈਂ।
ਅੱਛਾ ਓਕੇ, ਚਲੋ ਵਧੀਆ ਗੱਲ ਆ।
ਹਾਂਜੀ ਹਾਂ ਹਾਂ ਐਡਰੈਸ ਬਾਈ ਗਿੱਲ ਕਲਾਂ, G T road, N H seven, ਤੇ ਜਮਾ ਗਿੱਲ ਕਲਾਂ ਦੇ ਮੇਨ ਬੱਸ ਸਟਾਪ ਤੇ ਹੈ।
ਤੇ ਬਾਈ ਐਡਰੈਸ ਦੱਸ ਦਿਓ ਮਾੜਾ ਜਿਹਾ। ਹਾਂਜੀ ਹਾਂਜੀ, ਮੇਨ ਦੇ ਉੱਤੇ ਆ ਜਮਾ ਹਨਾ, ਬੋਰਡ ਦੇ ਥੱਲੇ ਤੇ ਨਾਲ ਲੱਗਿਆ ਵਾ ਪੱਕਾ ਟਿਕਾਣਾ ਬਾਈ ਇਹੀ ਹੋਊ ਆਪਣਾ, ਇਹੀ ਟਿਕਾਣਾ।
ਹਾਂਜੀ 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 ਹੈ ਜੀ, ਇਹੀ ਹੈ ਜੀ। ਹਾਂਜੀ, ਅਮਨਦੀਪ ਸਿੰਘ ਮੇਰਾ ਨਾਂ ਹੈ।
ਠੀਕ ਆ। ਤੇ ਬਾਈ ਦਾ ਘਰ ਵੀ ਬੱਲਾ ਇੱਥੇ ਸਾਹਮਣੇ ਹੀ ਆ ਨਾ, ਉਹ ਸਾਹਮਣੇ ਆ।
ਘਰ ਉਹ ਸਾਹਮਣੇ ਕੋਠੀ ਹੈ ਜੀ ਆਪਣੀ, ਉਹ ਸਾਹਮਣੇ, ਤੇ ਮੈਂ ਘਰੋਂ ਵਧੀਆ।
ਤੇ ਚਲੋ ਠੀਕ ਆ ਬਾਈ ਜੀ, ਹਾਂ ਹਾਂ ਚਲੋ ਕਿਰਪਾ ਬਾਬੇ ਦੀ ਨਾ।
ਹਾਂਜੀ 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 ਮਹਾਰਾਜ।
ਤੇ ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਤੇ ਸਾਰੇ ਵੀਰਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਕੋਲੇ ਇੱਥੇ ਖੜੇ ਹੋ ਕਿਤੋਂ ਵੱਡੇ ਰੋਡ ਤੇ ਆ, ਤੇ ਛਕ ਕੇ ਦੇਖਿਆ ਬਾਈ, ਤੇ ਇੱਕ ਵਾਰੀ ਪੀ ਕੇ ਤੁਸੀਂ ਇੱਥੇ ਤੁਸੀਂ ਰੁਕਣਾ ਹੀ ਰੁਕਣਾ ਗਾ, ਇਹ 'ਚ ਕੋਈ ਸ਼ੱਕ ਨਹੀਂ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਤੇ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਜੋ ਕਿ ਬਾਈ ਦਾ ਕੰਮ ਆਗਾ ਤੇ ਬਹੁਤ ਚੰਗਾ ਚੱਲੇ।
ਹੂੰ
ਤੇ ਕਿਉਂ ਬਾਈ ਚੰਗੀ ਚੀਜ਼ ਤਿਆਰ ਆ, ਕੋਈ ਕੋਈ ਚ ਕੈਮੀਕਲ ਜਾਂ ਕੋਈ ਇਸ ਦੀ ਮਾੜੀ ਚੀਜ਼ ਕੋਈ ਵੀ ਨਹੀਂ, ਇਹ 'ਚ ਇੱਕ ਵੀ ਚੀਜ਼ ਹੈ ਨਹੀਂ ਜੋ ਆਪਣੇ ਸਰੀਰ ਲਈ ਮਾੜਾ ਹੋਵੇ।
ਹੂੰ
ਤੇ ਚੰਗੀ ਚੀਜ਼ ਨੂੰ ਬਾਈ ਬਣੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ।
ਸਪੋਰਟ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।